ਗੁਰੂਨਾਨਕ ਸਾਹਿਬ ਜੀ ਨਾ ਰਾਏ ਭੋਏ ਦੀ ਤਲਵੰਡੀ ਵਿਖੇ ਨਾ ਬੈਠੇ ਹੋਏ ਸੀ ਨਨਕਾਣਾ ਸਾਹਿਬ, ਤੇ ਇੱਕ ਡੂਮ ਨੇ ਆ ਕੇ ਨਾ ਦਾਨੇ ਨੇ ਰਾਗ ਅਲਾਪਿਆ। ਤੇ ਗੁਰੂ ਜੀ ਕਹਿੰਦੇ, ਤੂੰ ਤਾਂ ਬਹੁਤ ਸੋਹਣੀ ਰਬਾਬ ਵਜਾਉਣਾ, ਰਬਾਬ ਦਾ ਤੇ ਸਾਨੂੰ ਵੀ ਗਿਆਨ ਆ, ਪਰ ਜੇ ਤੂੰ ਸਾਡੇ ਨਾਲ ਚੱਲੇ ਤਾਂ ਤੇਰਾ ਅਸੀਂ ਉਧਾਰ ਕਰ ਦਈਏ, ਤੇ ਤੂੰ ਸ਼ਬਦ ਮੈਂ ਬੋਲਿਆ ਕਰਨਾ ਤੇ ਤੂੰ ਰਾਗ ਵਜਾਇਆ ਕਰੀਂ, ਮੇਰੇ ਨਾਲ ਚੱਲ। ਤੇ ਅੱਗੋਂ ਮਰਦਾਨਾ ਪਤਾ ਕੀ ਕਹਿੰਦਾ? ਕਹਿੰਦਾ, ਮੈਂ ਤਾਂ ਅਮੀਰ ਲੋਕਾਂ ਨੂੰ ਰਾਗ ਸੁਣਾ ਕੇ ਚਾਰ ਪੈਸੇ ਇਕੱਠੇ ਕਰਦਾ ਵਾਂ, ਤੇ ਮੈਂ ਰਮਜ਼ਾਨ ਪੜ੍ਹ ਕਰ ਰੱਖਦਾ ਵਾਂ, ਰੋਜ਼ੇ ਰੱਖਦਾ ਵਾਂ, ਤੇ ਤੁਹਾਡੇ ਨਾਲ ਜਾ ਕੇ ਕਹਿੰਦਾ ਮੈਂ ਭੁੱਖੇ ਮਰਨਾ ਵਾਂ। ਤੇ ਤੇਰੇ ਕਹਿੰਦਾ ਰੋ ਰੋਜ਼ੇ ਸਾਲ 'ਚ ਆਉਂਦੇ ਆ, ਰਮਜ਼ਾਨ ਆਉਂਦੀ ਆ, ਹੈ ਨਾ, ਤੇ ਨਾਲੇ ਮੈਂ ਆਪਣੇ ਪਰਿਵਾਰ ਦੇ ਵਿੱਚ ਰਹਿੰਦਾ ਵਾਂ, ਤੁਹਾਡੇ ਨਾਲ ਜਾ ਕੇ ਨਾ ਤੇ ਮੇਰੇ ਦੀਨ ਤੇ ਦੁਨੀਆ ਦੋਨੇ ਹੀ ਵਿਅਰਥ ਹੋ ਜਾਣੇ ਆ। ਗੁਰੂ ਜੀ ਕਹਿੰਦੇ, ਮਰਦਾਨਿਆ ਤੂੰ ਦੀਵਾਨਾ ਏ ਦੀਵਾਨਾ, ਤੂੰ ਰਿਸ਼ਤੇਦਾਰਾਂ ਦਾ ਭਾਰ ਚੱਕੀ ਫਿਰਦਾ ਸਿਰ ਤੇ, ਘਰਦਿਆਂ ਦਾ ਭਾਰ ਚੱਕੀ ਫਿਰਦਾ ਵਾਂ। ਸਭ ਦਾ ਪਾਲਣਹਾਰਾ ਤੇ ਨਿਰੰਕਾਰ ਹੈ, ਪਰਮਾਤਮਾ ਹੈ, ਵਾਹਿਗੁਰੂ ਆ, ਉਹ ਸਭ ਦੀ ਸੰਭਾਲ ਕਰਦਾ ਵਾ। ਤੇ ਜਦੋਂ ਤੂੰ ਮਹੀਨੇ 'ਚ ਇੱਕ ਵਾਰ ਤੇਰੇ ਰਮਜ਼ਾਨ ਤੇ ਰੋਜ਼ੇ ਆਉਂਦੇ ਆ, ਠੀਕ ਆ, ਤੇ ਤੂੰ ਪੰਜ ਵਾਰੀ ਤੂੰ ਨਮਾਜ਼ ਪੜ੍ਹਦਾ, ਤੇ ਬਾਕੀ ਟਾਈਮ ਕਹਿੰਦੇ ਤੇਰੀ ਨਮਾਜ਼ ਕਿੱਥੇ ਹੁੰਦੀ ਆ, ਤੇ ਬਾਕੀ ਟਾਈਮ ਪਰਮਾਤਮਾ ਕਿੱਥੇ ਰਹਿੰਦਾ ਵਾ? ਕਹਿੰਦਾ ਜੀ ਉਹ ਤਾਂ ਮੈਨੂੰ ਪਤਾ ਨਹੀਂ। ਤੇ ਗੁਰੂ ਜੀ ਕਹਿੰਦੇ, ਉਹ ਸੰਤਾਂ ਦੇ ਹਿਰਦੇ ਵਿੱਚ ਰਹਿੰਦਾ ਆ ਪਰਮਾਤਮਾ, ਤੇ ਸੰਤ ਪਰਮਾਤਮਾ ਦੇ ਹਿਰਦੇ 'ਚ ਰਹਿੰਦੇ ਆ। ਗੁਰੂ ਜੀ ਕਹਿੰਦੇ, ਜਦੋਂ ਮਹਾਪਰਲੋ ਆਊਗੀ ਨਾ ਤੇ ਤੂੰ ਪੀਰਾਂ ਪੈਗੰਬਰਾਂ ਅੱਗੇ ਅਰਦਾਸ ਕਰੇਂਗਾ ਕਿ ਮੈਨੂੰ ਛਡਾਓ, ਤੇ ਉਹ ਕਹਿਣਗੇ ਜਦੋਂ ਤੂੰ ਜਵਾਨ ਸੀ ਤੈਨੂੰ ਕਹਿੰਦੇ ਸੀ ਸਵਾਸ ਸਵਾਸ ਸਿਮਰਨ ਕਰ, ਹਨਾ, ਤੇ ਤੈਨੂੰ ਕਹਿੰਦੇ ਸੀ ਸਤਿਪੁਰਖਾਂ ਦੀ ਸੰਗਤ ਕਰ, ਕਿਰਤ ਕਰ, ਤੇ ਤੂੰ ਸਾਡੀ ਗੱਲ ਨਹੀਂ ਸੁਣੀ। ਤੇ ਉਹ ਕਹਿਣਗੇ ਅਸੀਂ ਤੈਨੂੰ ਕਿੱਦਾਂ ਛਡਾਈਏ? ਤੇ ਫਿਰ ਜਿਹੜੇ ਕੁਟੰਬੀਆਂ ਨੂੰ ਤੂੰ ਪਾਲਦਾ ਫਿਰਦਾ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਜਿਨ੍ਹਾਂ ਦੇ ਪਿੱਛੇ ਤੂੰ ਕਹਿੰਦਾ ਵਾ ਮੈਂ ਟੱਬਰ ਟੋਰ ਪਾਲਦਾ, ਮੈਂ ਆਹ ਕਰਦਾ, ਫਿਰ ਉਹ ਉਹਨਾਂ ਨੂੰ ਕਵੇਂਗਾ, ਦੁਹਾਰ ਲਾਵੇਂਗਾ ਮੈਨੂੰ ਛਡਾਓ, ਤੇ ਉਹ ਤੇ ਆਪ ਜਮਾਂ ਦੀ ਮਾਰ ਖਾਣ ਡਏ ਹੋਣਗੇ, ਤੇ ਫਿਰ ਤੈਨੂੰ ਕੌਣ ਬਚਾਊਗਾ? ਤੇ ਤੂੰ ਸਾਡੇ ਨਾਲ ਚੱਲ, ਤੈਨੂੰ ਅਸੀਂ ਤੇਰੇ ਇੱਥੇ ਵੀ ਤੇਰਾ ਉਧਾਰ ਕਰਾਂਗੇ ਤੇ ਅੱਗੇ ਵੀ ਤੇਰਾ ਉਧਾਰ ਹੋਊਗਾ। ਤੂੰ ਨਮਾਜ਼ ਦੇ ਅਰਥ ਦੱਸ। ਕਹਿੰਦਾ ਜੀ ਉਹ ਤਾਂ ਮੈਨੂੰ ਪਤਾ ਨਹੀਂ। ਫਿਰ ਗੁਰੂ ਜੀ ਕਹਿੰਦੇ, ਚੱਲ ਮੈਂ ਸਮਝਾਉਣਾ ਤੈਨੂੰ। ਗੁਰੂ ਜੀ ਕਹਿੰਦੇ, ਪੰਜ ਨਵਾਜ਼ਾਂ ਵਖਤ ਪੰਜ, ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ, ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ। ਫਿਰ ਗੁਰੂ ਜੀ ਅਰਥ ਦੱਸਦੇ ਆ, ਕਹਿੰਦੇ ਪਹਿਲਾ ਸੱਚ ਬੋਲਣਾ, ਸੱਚ ਕਮਾਉਣਾ, ਦੂਜਾ ਧਰਮ ਤੇ ਕਿਰਤ ਕਰਕੇ ਖਾਣਾ, ਮਨ ਨੂੰ ਸਤਿਗੁਰਾਂ ਦੇ ਬਚਨਾਂ ਦੀ ਕਦਰ ਕਰਨ ਲਈ ਪ੍ਰੇਰਨਾ ਵਾ, ਤੀਜੀ ਨਮਾਜ਼ ਸਭ ਦਾ ਭਲਾ ਚਿਤਵਣਾ, ਪਰਮੇਸ਼ਰ ਦੇ ਨਿਮਿਤ ਵੰਡ ਕੇ ਖਾਣਾ, ਚੌਥੀ ਨਮਾਜ਼ ਕਿ ਆਪਣੀ ਮਨਸ਼ਾ ਸੁੱਧ ਰੱਖਣੀ ਆ, ਠੀਕ ਆ, ਕਿਸੇ ਤਰ੍ਹਾਂ ਪ੍ਰਭੂ ਦੇ ਨਾਮ ਦੀ ਪ੍ਰਤੀਤ ਇਸੇ ਤਰ੍ਹਾਂ ਹੀ ਪ੍ਰਾਪਤ ਹੁੰਦੀ ਹੈ। ਪੰਜਵੀਂ ਨਮਾਜ਼ ਇਹ ਕਿ ਜੋ ਸਵਾਸ ਹਨ ਨਿਰੰਕਾਰ ਦੀ ਸਿਫਤ ਵਿੱਚ ਗੁਜ਼ਾਰਨੇ ਹਨ। ਸਮਾਂ ਚੰਗੇ ਕੰਮ ਕਰਦਿਆਂ ਬਿਤਾਉਣਾ ਹੈ, ਸਤਿਪੁਰਖਾਂ ਦੀ ਟਹਿਲ ਸੇਵਾ ਕਰਨੀ ਹੈ। ਇਹ ਬਚਨ ਸੁਣ ਕੇ ਨਾ ਮਰਦਾਨਾ ਬਹੁਤ ਨਿਹਾਲ ਹੁੰਦਾ ਹੈ ਤੇ ਉਹ ਚੁੱਕ ਕੇ ਰਬਾਬ ਤੇ ਗੁਰੂ ਜੀ ਦੇ ਨਾਲ ਦੁਨੀਆ ਨੂੰ ਨਿਸਤਾਰਨ ਵਾਸਤੇ ਤੁਰ ਪੈਂਦਾ ਵਾ। ਤੇ ਇਸ ਤਰ੍ਹਾਂ ਭਾਈ ਮਰਦਾਨਾ ਜੀ ਸਾਰੀ ਜ਼ਿੰਦਗੀ ਫਿਰ ਗੁਰੂ ਗੁਰੂ ਜੀ ਦਾ ਸਾਥੀ ਬਣ ਕੇ ਰਹਿੰਦਾ, ਗੁਰੂ ਦੇ ਨਾਲ ਰਹਿੰਦਾ ਹੈ। ਤੇ ਫਿਰ ਮਰਦਾਨੇ ਬਾਰੇ ਭਾਈ ਗੁਰਦਾਸ ਜੀ ਇੱਦਾਂ ਵੀ ਲਿਖਦੇ ਆ, ਭਲਾ ਰਬਾਬ ਵਜਾਈਂਦਾ ਮਜਲਸ ਮਰਦਾਨਾ ਮੀਰਾਸੀ। ਮੀਰਾਸੀ ਉਹਦੇ ਵਿੱਚ ਕਹਿੰਦੇ ਫਾਰਸੀ ਦੇ ਵਿੱਚ, ਯਾਨੀ ਭਲਾ ਰਬਾਬ ਵਜਾਈਂਦਾ ਮਜਲਸ ਮਰਦਾਨਾ ਮਰਾਸੀ। ਫਿਰ ਗੁਰੂ ਜੀ ਕਹਿੰਦੇ ਤੂੰ ਦਾਨਿਆ, ਤੂੰ ਦਾਨਾ ਨਹੀਂ, ਤੂੰ ਮਰਦਾਨਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।